ਗੁਰਦੁਆਰਾ ਪਾਤਸ਼ਾਹੀ ਨੌਵੀਂ ਢੱਡੇ ਵਿਖੇ, ਜੋ ਕਿ ਜ਼ਿਲ੍ਹਾ ਬਠਿੰਡਾ ਵਿੱਚ ਪੈਂਦਾ ਹੈ। ਇੱਥੋਂ ਦਾ ਇੱਕ ਬੜਾ ਹੀ ਸਰਮੌਰ ਇਤਿਹਾਸ ਹੈ, ਕਿਉਂਕਿ ਨੌਵੇਂ ਪਾਤਸ਼ਾਹ ਗੁਰੂ ਸਾਹਿਬ ਇੱਥੇ ਆਏ ਸੀ। ਸੋ ਇਤਿਹਾਸਕਾਰ ਦੱਸਦੇ ਹੈ ਕਿ ਉਸ ਸਮੇਂ ਮਾਤਾ ਗੁਜਰੀ ਜੀ ਵੀ ਨਾਲ ਸੀ ਅਤੇ ਗੁਰੂ ਸਾਹਿਬ ਇੱਥੇ ਆਏ ਅਤੇ ਉਹਨਾਂ ਨੇ ਇੱਥੇ ਆ ਕੇ ਕੁਝ ਸਮਾਂ ਵਿਸ਼ਰਾਮ ਕੀਤਾ। ਇਹ ਟਾਹਲਾ ਸਾਹਿਬ ਹੈ ਜੋ ਉਸ ਸਮੇਂ ਦੀ ਨਿਸ਼ਾਨੀ ਹੈ। ਅਤੇ ਇੱਥੋਂ ਦੇ ਜਿਹੜੇ ਪੁਰਾਣੇ ਬਜ਼ੁਰਗ ਪੁਰਖੇ ਦੱਸਦੇ ਹੈ ਕਿ ਜਿਹੜੀ ਉਹ ਕੁੰਡੀ ਗੁਰੂ ਸਾਹਿਬ ਨੇ ਗੱਡ ਕੇ ਘੋੜਾ ਬੰਨ੍ਹਿਆ ਸੀ, ਤਾਂ ਉਹ ਕੁੰਡੀ ਵੀ ਇੱਥੇ ਕਾਫੀ ਸਮਾਂ ਇਹਦੇ ਵਿੱਚ ਸੀ। ਸੋ ਇੱਥੋਂ ਦੇ ਪੁਰਾਣੇ ਜਿਹੜੇ ਬਜ਼ੁਰਗ ਆ ਉਹ ਦੱਸਦੇ ਹੁਣ ਦੇਖਿਆ। ਆਹ ਦੇਖੋ ਟਾਹਲਾ ਸਾਹਿਬ, ਹੁਣ ਬੇਸ਼ੱਕ ਇਹ ਸੁੱਕ ਗਿਆ, ਪਰ ਇਹ ਨਿਸ਼ਾਨੀ ਜ਼ਰੂਰ ਮੌਜੂਦ ਹੈ। ਇਹਦੇ ਵਿੱਚ ਤਰਵੈਣੀ ਹੋ ਗਈ, ਹੁਣ ਪਿੱਪਲ ਹੋ ਗਿਆ ਅਤੇ ਹੋਰ ਇੱਕ ਦੋ ਦਰਖਤ ਹੋ ਗਏ, ਬੋਹੜ ਹੋ ਗਏ। ਸੋ ਇਹ ਇੱਥੇ ਜਿਹੜੀ ਮਨੋਕਾਮਨਾ ਨੇ ਪੂਰੀਆਂ ਹੁੰਦੀਆਂ ਨੇ। ਇੱਥੋਂ ਦੀਆਂ ਜਿਹੜੀਆਂ ਸੰਗਤਾਂ ਨੇ, ਲੋਕਲ ਨੇ, ਉਹ ਸਾਰੇ ਤਕਰੀਬਨ ਦੇਸਾਂ ਵਿਦੇਸਾਂ ਤੋਂ ਲੋਕ ਸ਼ਰਧਾ ਭਾਵਨਾ ਇੱਥੇ ਲੈ ਕੇ ਆਉਂਦੇ ਨੇ। ਸੋ ਬੜਾ ਸਰਮੌਰ ਇਤਿਹਾਸ ਹੈ ਇਸ ਨਗਰ ਦਾ ਅਤੇ ਗੁਰਦੁਆਰਾ ਸਾਹਿਬ ਵੀ ਬਹੁਤ ਸੋਹਣਾ ਬਣਿਆ ਹੋਇਆ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ। ਤੁਸੀਂ ਦਰਸ਼ਨ ਕਰ ਸਕਦੇ ਹੋ ਇਸ ਟਾਹਲਾ ਸਾਹਿਬ ਦੇ। ਦੇਖੋ ਇਹ ਕਿੰਨਾ ਪੁਰਾਤਨ ਹੈ ਜੀ ਇਹ, ਫਿਰ ਵੀ ਜਿਹੜੀ ਨਿਸ਼ਾਨੀ ਹੈ ਮੌਜੂਦ ਹੈ ਉਹ।